ਕਿਸਾਨ ਵੀਰੋ, ਕਣਕ ਦਾ ਜਿਹੜਾ ਸੀਜ਼ਨ ਆ ਚੁੱਕਾ ਤੇ ਆਪਾਂ ਹੁਣ ਜਿਹੜੀ ਘਰਾਂ ਦੇ ਵਿੱਚ ਖਾਣ ਵਾਲੀ ਕਣਕ ਆ ਉਹ ਸਟੋਰ ਕਰਨੀ ਹੁੰਦੀ ਆ। ਆਪਾਂ ਚਾਹੇ ਡਰੰਮਾਂ ਦੇ ਵਿੱਚ ਸਟੋਰ ਕਰੀਏ, ਚਾਹੇ ਗੱਟਿਆਂ ਦੇ ਵਿੱਚ ਪਾ ਕੇ ਸਟੋਰ ਕਰੀਏ, ਤਾਂ ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਸੁਸਰੀ ਤੋਂ ਬਚਾਉਣ ਦੇ ਲਈ ਉਹਦੇ ਵਿੱਚ ਮਾਰਕੀਟ ਦੇ ਵਿੱਚੋਂ ਜਿਹੜੀਆਂ ਜ਼ਹਿਰੀਲੀਆਂ ਗੈਸ ਵਾਲੀਆਂ ਗੋਲੀਆਂ ਆਉਂਦੀਆਂ, ਉਹਨਾਂ ਦੀ ਵਰਤੋਂ ਕਰਦੇ ਆ। ਦਰਅਸਲ ਜਿਹੜੀਆਂ ਉਹ ਗੋਲੀਆਂ ਗੈਸ ਵਾਲੀਆਂ ਸਿਹਤ ਦੇ ਲਈ ਬੜੀਆਂ ਹਾਨੀਕਾਰਕ ਹੁੰਦੀਆਂ। ਕਈ ਕਿਸਾਨ ਵੀਰ ਕੀ ਕਰਦੇ ਆ ਵੀ ਆਪਣੀ ਜਿਹੜੀ ਖਾਣ ਵਾਲੀ ਕਣਕ ਆ ਉਹਦੇ ਵਿੱਚ ਰੇਹ ਸਪਰੇਅ ਤਾਂ ਜ਼ਰੂਰ ਘੱਟ ਪਾਉਂਦੇ ਆ, ਪਰ ਜਦੋਂ ਸਾਂਭ ਸੰਭਾਈ ਦੀ ਗੱਲ ਆਉਂਦੀ ਆ ਤਾਂ ਉਸ ਨੂੰ ਸੁਸਰੀ ਤੋਂ ਬਚਾਉਣ ਦੇ ਲਈ ਡਰੰਮਾਂ ਦੇ ਵਿੱਚ ਲਿਆ ਕੇ ਗੋਲੀਆਂ ਉਹ ਪਾ ਦਿੰਦੇ ਆ, ਤੇ ਜੋ ਉਸ ਰੇਹ ਸਪਰੇਅ ਤੋਂ ਵੀ ਜ਼ਿਆਦਾ ਹਾਨੀਕਾਰਕ ਆਪਣੀ ਸਿਹਤ ਦੇ ਲਈ ਹੁੰਦਾ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਅਜਿਹਾ ਦੇਸੀ ਨੁਕਤਾ ਦੱਸਾਂਗੇ ਜੋ ਅਸੀਂ ਕਈ ਸਾਲਾਂ ਤੋਂ ਵਰਤ ਰਹੇ ਹਾਂ ਤੇ ਲਗਭਗ ਸਾਲ ਭਰ ਚਾਹੇ ਤੁਸੀਂ ਕਣਕ ਰੱਖ ਲਓ ਤਾਂ ਕਣਕ ਬਿਲਕੁਲ ਵੀ ਜਿਹੜੀ ਖਰਾਬ ਨਹੀਂ ਹੋਵੇਗੀ, ਨਾ ਸੁਸਰੀ ਵਗੈਰਾ ਉਸ ਦੇ ਵਿੱਚ ਕੁਝ ਵੀ ਨਹੀਂ ਪਵੇਗਾ। ਤਾਂ ਵੀਡੀਓ ਨੂੰ ਜਿਹੜਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ, ਕਿਉਂਕਿ ਹਰ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਛੇਤੀ ਪਹੁੰਚਦੀ ਰਹੇ। ਤਾਂ ਕਰਦੇ ਆਪਾਂ ਸ਼ੁਰੂ ਇਹ ਫਾਰਮੂਲਾ। ਕਣਕ ਨੂੰ ਜਦੋਂ ਵੀ ਤੁਸੀਂ ਵਢਾਉਣਾ ਹੈ, ਉਹਦੇ ਤੋਂ ਬਾਅਦ ਦੇ ਵਿੱਚ ਹਰ ਅੜਤਾਲੀ ਘੰਟੇ ਜ਼ਰੂਰ ਤੁਸੀਂ ਛਾਂ ਵਾਲੀ ਜਗ੍ਹਾ ਦੇ ਉੱਤੇ ਰੱਖਣਾ ਹੈ। ਕਦੇ ਵੀ ਉਹਨੂੰ ਵਢਾਉਣ ਤੋਂ ਤੁਰੰਤ ਬਾਅਦ ਡਰਮ ਦੇ ਵਿੱਚ ਨਹੀਂ ਪਾਉਣਾ ਤੇ ਇਹਦੇ ਨਾਲ ਦੀ ਨਾਲ ਕਣਕ ਨੂੰ ਸਾਫ਼ ਨਹੀਂ ਕਰਨਾ। ਜਿੰਨੀਆਂ ਵੀ ਕੁੰਡੀਆਂ ਨੇ, ਜਿੰਨੀਆਂ ਜ਼ਿਆਦੀਆਂ ਕੁੰਡੀਆਂ ਤੁਹਾਡੀ ਕਣਕ ਦੇ ਵਿੱਚ ਹੋਣਗੀਆਂ, ਉਨਾ ਹੀ ਚੰਗਾ ਹੈ। ਕਦੇ ਵੀ ਕਣਕ ਨੂੰ ਸਾਫ਼ ਕਰਕੇ ਡਰਮ ਦੇ ਵਿੱਚ ਨਹੀਂ ਪਾਉਣਾ। ਇਹਨਾਂ ਤੋਂ ਬਾਅਦ ਦੇ ਵਿੱਚ ਜਿਹੜੀ ਮੇਨ ਸਭ ਤੋਂ ਜਿਹੜੀ ਵੱਡੀ ਚੀਜ਼ ਹੈ, ਵੇਖੋ ਜਿਹੜਾ ਫਾਰਮੂਲਾ ਤੁਹਾਨੂੰ ਮੈਂ ਦੱਸਣ ਲੱਗਾ ਅੱਜ ਤੱਕ ਨਾ ਕਦੇ ਕਿਸੇ ਨੇ ਦੱਸਿਆ ਹੋਵੇਗਾ ਤੇ ਪੁਰਾਣੇ ਗ੍ਰੰਥਾਂ ਤੋਂ ਇਲਾਵਾ ਤੁਹਾਨੂੰ ਕਿਤੇ ਵੀ ਇਹ ਜਿਹੜਾ ਫਾਰਮੂਲਾ ਲਿਖਿਆ ਨਹੀਂ ਮਿਲੇਗਾ। ਕਰਨਾ ਕੀ ਹੈ, ਆਪਾਂ ਜਦੋਂ ਕਣਕ ਸਟੋਰ ਕਰਨ ਦੇ ਵਾਸਤੇ ਆਪਾਂ ਡਰਮ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਹੈ, ਤਾਂ ਕਣਕ ਪਾਉਣ ਤੋਂ ਪਹਿਲਾਂ ਉਸ ਡਰਮ ਦੇ ਵਿੱਚ ਆਪਾਂ ਉਤਲੇ ਪਾਸੇ ਦੀ ਆਪਾਂ ਦੋ ਤੋਂ ਤਿੰਨ ਜਾਂ ਚਾਰ ਬਾਲਟੇ ਤੂੜੀ ਦੇ ਪਾਉਣੇ ਨੇ, ਜਿਹਦੇ ਨਾਲ ਥੱਲਾ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਤੂੜੀ ਦੇ ਨਾਲ ਕੱਜਿਆ ਜਾਵੇ। ਤੇ ਫਿਰ ਤੁਸੀਂ ਉਹਦੇ ਵਿੱਚ ਪਾਉਣੇ ਨੇ ਦਾਣੇ। ਦਾਣੇ ਪਾਉਂਦੇ ਆ ਨਾਲ ਦੀ ਨਾਲ ਆਪਾਂ ਇੱਕ ਕੁਆਂਟਲ ਜੇਕਰ ਦਾਣੇ ਪੈ ਜਾਂਦੇ ਆ ਤਾਂ ਦੋ ਤੋਂ ਤਿੰਨ ਜਿਹੜੀਆਂ ਆਪਣੀਆਂ ਗੰਢੀਆਂ ਨੇ ਥੋਮ ਦੀਆਂ, ਲਸਣ ਦੀਆਂ ਤੇ ਇੱਕ ਡੱਬੀ ਜਿਹੜੀ ਹੈ ਤਿਲਾਂ ਵਾਲੀ ਮਾਚਿਸ ਦੀ ਡੱਬੀ, ਇਹਨਾਂ ਚੀਜ਼ਾਂ ਨੂੰ ਸੁੱਟਦੇ ਜਾਣਾ ਹੈ। ਇੱਕ ਕੁਆਂਟਲ ਕਣਕ ਪਾ ਕੇ ਫਿਰ ਇੰਨੀਆਂ ਆਪਾਂ ਸੁੱਟ ਦੇਣੀਆਂ ਨੇ, ਫਿਰ ਇੱਕ ਕੁਆਂਟਲ ਪਾ ਕੇ ਆਪਾਂ ਇਹ ਜਿਹੜੀਆਂ ਚੀਜ਼ਾਂ ਸੁੱਟੀ ਜਾਣੀਆਂ ਨੇ। ਜੇਕਰ ਡਰਮ ਦੇ ਥੱਲੇ ਤੂੜੀ ਪਾ ਕੇ ਤੁਸੀਂ ਉੱਤੇ ਕਣਕ ਪਾਓਗੇ ਤੇ ਉਹਦੇ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਤੁਹਾਡਾ ਡਰਮ ਪੂਰੀ ਤਰ੍ਹਾਂ ਭਰ ਜਾਵੇ, ਉੱਤੇ ਉਹਦੇ ਇੱਕ ਤੋਂ ਦੋ ਬਾਲਟੇ ਤੂੜੀ ਦੇ ਪਾ ਕੇ ਤੁਸੀਂ ਚੰਗੀ ਤਰ੍ਹਾਂ ਉਹਨੂੰ ਉੱਪਰ ਤੂੜੀ ਦੇ ਨਾਲ ਕਵਰ ਕਰ ਦੇਣਾ ਹੈ ਹੱਥ ਦੇ ਨਾਲ। ਉਹ ਇਹ ਕੰਮ ਜੇਕਰ ਤੁਸੀਂ ਕਰ ਦਿੰਦੇ ਹੋ, ਦੁਨੀਆ ਦਾ ਕੋਈ ਵੀ ਕੀਟ ਤੁਹਾਡੀ ਕਣਕ ਦੇ ਵਿੱਚ ਦਾਖਲ ਨਹੀਂ ਹੋਵੇਗਾ ਕਦੀ ਵੀ। ਸਭ ਤੋਂ ਜਿਹੜੀ ਪਹਿਲੀ ਜਿਹੜੀ ਵੱਡੀ ਗੱਲ ਹੈ, ਕੋਈ ਤੁਹਾਨੂੰ ਜ਼ਹਿਰ ਲਾਉਣ ਦੀ ਲੋੜ ਨਹੀਂ ਗੀ। ਇਹ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਨੇ, ਇਹਨਾਂ ਤੋਂ ਤੁਹਾਡਾ ਬਚਾਅ ਹੋਵੇਗਾ। ਤੂੜੀ ਇੱਕ ਐਦਾਂ ਦੀ ਚੀਜ਼ ਹੈ ਜਿਹੜੀ ਸਪੈਸ਼ਲ ਕਣਕ ਦੇ ਦਾਣਿਆਂ ਨੂੰ ਬਚਾਉਣ ਦੇ ਵਾਸਤੇ ਬਣੀ ਏ। ਪੁਰਾਣੇ ਬਜ਼ੁਰਗ ਪੁਰਾਤਨ ਸਮਿਆਂ ਦੇ ਵਿੱਚ ਕਣਕ ਦੇ ਤੋੜੇ ਭਰ ਕੇ ਤੂੜੀ ਦੇ ਵਿੱਚ ਸੁੱਟ ਦਿੰਦੇ ਹੁੰਦੇ ਸੀ। ਹੁਣ ਵੀ ਬਹੁਤ ਸਾਰੇ ਲੋਕ ਉੱਦਾਂ ਕਰਦੇ ਨੇ, ਜਿਹੜੇ ਇਹਨਾਂ ਗੱਲਾਂ ਨੂੰ ਜਾਣਦੇ ਨੇ ਜਾਂ ਜਿਹੜੀ ਉਹਨਾਂ ਚੀਜ਼ਾਂ ਨੂੰ ਪੜ੍ਹਦੇ ਨੇ ਪੁਰਾਣੀਆਂ ਨੂੰ। ਤੁਸੀਂ ਕਣਕ ਦਾ ਤੋੜਾ ਭਰ ਕੇ ਤੂੜੀ ਵਾਲੇ ਕਮਰੇ ਦੇ ਵਿੱਚ, ਤੂੜੀ ਦੇ ਵਿੱਚ ਸੁੱਟਦੇ ਹੋ, ਦਸਾਂ ਸਾਲਾਂ ਬਾਅਦ ਵੀ ਜੇਕਰ ਤੁਸੀਂ ਉਹ ਤੋੜਾ ਉਸ ਤੂੜੀ ਦੇ ਵਿੱਚੋਂ ਬਾਹਰ ਕੱਢੋਗੇ ਤਾਂ ਵੀ ਇੱਕ ਵੀ ਦਾਣਾ ਤੁਹਾਡਾ ਕਣਕ ਦਾ ਕੋਈ ਉਹਦੇ ਵਿੱਚ ਸੁਸਰੀ ਨਹੀਂ ਹੋਵੇਗੀ, ਕੋਈ ਟੋੜਾ ਨਹੀਂ ਹੋਵੇਗਾ, ਇੱਕ ਵੀ ਦਾਣਾ ਖਰਾਬ ਨਹੀਂ ਹੋਇਆ ਹੋਵੇਗਾ। ਤੂੜੀ ਚੀਜ਼ ਹੀ ਇੱਦਾਂ ਦੀ ਏ, ਤੂੜੀ ਸਪੈਸ਼ਲ ਦਾਣਿਆਂ ਨੂੰ ਬਚਾਉਣ ਦੇ ਵਾਸਤੇ ਹੀ ਬਣੀ ਹੈ। ਜਿੱਥੇ ਤੂੜੀ ਹੋਵੇਗੀ, ਉੱਥੇ ਕਣਕ ਨੂੰ ਖਾਣ ਵਾਲੇ ਕੀਟ ਕਦੇ ਵੀ ਦਾਖਲ ਨਹੀਂ ਹੁੰਦੇ। ਸੋ ਇੱਦਾਂ ਡਰਮ ਦੇ ਥੱਲੇ ਤੂੜੀ ਪਾ ਕੇ, ਦਾਣੇ ਪਾ ਕੇ, ਉਹਦੇ ਤੋਂ ਉੱਤੇ ਫਿਰ ਆਪਾਂ ਤੂੜੀ ਪਾ ਕੇ ਚੰਗੀ ਤਰ੍ਹਾਂ ਡਰਮ ਦਾ ਜਿਹੜਾ ਢੱਕਣ ਹੈ ਟਾਈਟ ਕਰ ਦੇਣਾ ਹੈ। ਜੇਕਰ ਤੁਸੀਂ ਤੂੜੀ ਦੇ ਵਿੱਚ ਹੀ ਦਾਣੇ ਰੱਖ ਦਿੰਦੇ ਜੇ ਤੋੜੇ ਭਰ ਕੇ, ਤਾਂ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਏ। ਡਰਮ ਦੇ ਵਿੱਚ ਪਾਉਣ ਦੀ ਬਜਾਏ ਜੇਕਰ ਤੁਸੀਂ ਉੱਥੇ ਤੂੜੀ ਦੇ ਵਿੱਚ ਰੱਖਦੇ ਜੇ ਤਾਂ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਗੱਲ ਉਹ ਹੀ ਹੈ। ਪਰ ਜੇਕਰ ਡਰਮ ਦੇ ਵਿੱਚ ਵੀ ਤੁਸੀਂ ਪਾਉਣੇ ਨੇ, ਤਾਂ ਇਸ ਤਰ੍ਹਾਂ ਤੂੜੀ ਪਾ ਕੇ ਜੇਕਰ ਤੁਸੀਂ ਦਾਣੇ ਪਾਉਂਦੇ ਹੋ ਤਾਂ ਕੋਈ ਵੀ ਦਵਾਈ, ਕੋਈ ਵੀ ਜ਼ਹਿਰ ਤੁਹਾਨੂੰ ਲਾਉਣ ਦੀ ਲੋੜ ਕਦੇ ਵੀ ਨਹੀਂ ਪਵੇਗੀ। ਸੋ ਇਹ ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਆਪਣੇ ਹੋਰ ਭੈਣਾਂ ਭਰਾਵਾਂ ਦੇ ਨਾਲ, ਜਿਨ੍ਹਾਂ ਨੂੰ ਤੁਸੀਂ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ, ਜਿਨ੍ਹਾਂ ਦੀ ਸਿਹਤ ਦਾ ਤੁਸੀਂ ਖਿਆਲ ਕਰਦੇ ਹੋ, ਉਹਨਾਂ ਦੇ ਨਾਲ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ।